ਹਾਂਜੀ, ਸਾਰੇ ਪਿਆਰ ਵਾਲੇ ਦੋਸਤਾਂ ਨੂੰ ਦਾਸ ਨਾਚੀਜ਼ ਲਖਵਿੰਦਰ ਸਿੰਘ ਲੱਖਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੀ ਨਜ਼ਮ ਸਾਨੂੰ ਲੁੱਟਿਆ ਏ। ਕਿਹਨੇ ਲੁੱਟਿਆ? ਜਦੋਂ ਤੋਂ ਦੁਨੀਆ ਬਣੀ ਹੈ, ਉਦੋਂ ਤੋਂ ਜਿਹੜਾ ਆਪਣੇ ਤੋਂ ਨੀਵਾਂ ਇਨਸਾਨ ਆ, ਵੱਡੇ ਲੋਕ ਉਹਨੂੰ ਲੁੱਟਦੇ ਆਏ ਆ ਤੇ ਇਹ ਰਚਨਾ 'ਚ ਬਿਆਨ ਕਰ ਰਹੇ ਹਾਂ, ਸੁਣ ਕੇ ਜਰਾ। ਸਾਨੂੰ ਲੁੱਟਿਆ ਏ ਬਈ, ਸਾਨੂੰ ਲੁੱਟਿਆ ਏ ਆਪਣੇ ਲੁਟੇਰਿਆਂ, ਗੈਰਾਂ ਦਾ ਤੇ ਗੁਨਾਹ ਕੋਈ ਨਾ। ਸਾਨੂੰ ਲੁੱਟਿਆ ਏ ਆਪਣੇ ਲੁਟੇਰਿਆਂ, ਗੈਰਾਂ ਦਾ ਤੇ ਗੁਨਾਹ ਕੋਈ ਨਾ। ਸਾਡੀ ਹਿੱਕ ਤੇ ਬਈ, ਸਾਡੀ ਹਿੱਕ ਤੇ ਸਾਡੇ ਹੀ ਕੰਡੇ ਬੀਜਦੇ, ਹਾਏ ਬਚਣੇ ਦਾ ਰਾਹ ਕੋਈ ਨਾ। ਸਾਨੂੰ ਲੁੱਟਿਆ ਏ ਆਪਣੇ ਲੁਟੇਰਿਆਂ, ਗੈਰਾਂ ਦਾ ਤੇ ਗੁਨਾਹ ਕੋਈ ਨਾ। ਉਹ ਪਹਿਲਾਂ ਸਾਨੂੰ ਦੇਸ਼ ਦਿਆਂ ਲੀਡਰਾਂ ਨੇ ਲੁੱਟਿਆ, ਦੂਜਾ ਫਿਰ ਆਪਣੇ ਹੀ ਸ਼ਹਿਰ ਦਿਆਂ ਕੁੱਟਿਆ। ਪਹਿਲਾਂ ਸਾਨੂੰ ਦੇਸ਼ ਦਿਆਂ ਲੀਡਰਾਂ ਨੇ ਲੁੱਟਿਆ, ਦੂਜਾ ਫਿਰ ਬਿਨਾਂ ਕਾਰਨ ਪੁਲਸੀਆਂ ਨੇ ਕੁੱਟਿਆ। ਤੀਜਾ ਸਾਨੂੰ ਜਾਤੀਆਂ ਤੇ ਗੋਤੀਆਂ ਨੇ ਮਾਰਿਆ, ਚੌਥਾ ਯਾਰੋ ਪਗੜੀ ਤੇ ਧੋਤੀਆਂ ਨੇ ਮਾਰਿਆ। ਤੀਜਾ ਸਾਨੂੰ ਜਾਤੀਆਂ ਤੇ ਗੋਤੀਆਂ ਨੇ ਮਾਰਿਆ, ਚੌਥਾ ਯਾਰੋ ਪਗੜੀ ਤੇ ਧੋਤੀਆਂ ਨੇ ਮਾਰਿਆ। ਪੰਜਵੇਂ ਚ ਵਾਰੀ ਲੈ ਲਈ ਪਤਨੀ ਤੇ ਪੁੱਤ ਨੇ, ਛੇਵੀਂ ਪਾਸਾ ਮੋੜ ਲਿਆ ਸਾਵਣ ਦੀ ਰੁੱਤ ਨੇ। ਪੰਜਵੇਂ ਚ ਵਾਰੀ ਲੈ ਲਈ ਪਤਨੀ ਤੇ ਪੁੱਤ ਨੇ, ਛੇਵੇਂ ਪਾਸਾ ਮੋੜ ਲਿਆ ਸਾਵਣ ਦੀ ਰੁੱਤ ਨੇ। ਸੱਤਵੇਂ ਉਹ ਬਾਗੀ ਹੋਏ ਨਾਲ ਬਹਿ ਜੋ ਖਾਂਦੇ ਸੀ, ਅੱਠਵੇਂ ਉਹ ਨੈਣ ਗਏ ਜੋ ਜਗਤ ਦਿਖਾਂਦੇ ਸੀ। ਸੱਤਵੇਂ ਚ ਬਾਗੀ ਹੋ ਗਏ ਨਾਲ ਬਹਿ ਜੋ ਖਾਂਦੇ ਸੀ, ਅੱਠਵੇਂ ਉਹ ਨੈਣ ਗਏ ਜੋ ਜਗਤ ਦਿਖਾਂਦੇ ਸੀ। ਨੌਵੇਂ ਨੱਕ ਕੰਨ ਜੀਭਾਂ ਛੱਡਣੇ ਲਈ ਤਿਆਰ ਨੇ, ਨੌਵੇਂ ਨੱਕ ਕੰਨ ਜੀਭਾਂ ਛੱਡਣੇ ਲਈ ਤਿਆਰ ਨੇ। ਦਸਵੇਂ ਹੈ ਛੱਡਣਾ ਇਹ ਸਾਰੇ ਸੰਸਾਰ ਨੇ, ਦਸਵੇਂ ਹੈ ਛੱਡਣਾ ਇਹ ਸਾਰੇ ਸੰਸਾਰ ਨੇ। ਉਹ ਤੰਦ ਟੁੱਟ ਜਾਣੀ ਬਈ, ਤੰਦ ਟੁੱਟ ਜਾਣੀ, ਪੌਰ ਉੱਡ ਜਾਵਣਾ ਤੇ ਆਉਣਾ ਲੱਖੇ ਸਾਹ ਕੋਈ ਨਾ। ਤੰਦ ਟੁੱਟ ਜਾਣੀ, ਪੌਰ ਉੱਡ ਜਾਵਣਾ ਤੇ ਆਉਣਾ ਲੱਖੇ ਸਾਹ ਕੋਈ ਨਾ। ਸਾਨੂੰ ਲੁੱਟਿਆ ਏ ਆਪਣੇ ਲੁਟੇਰਿਆਂ, ਗੈਰਾਂ ਦਾ ਤੇ ਗੁਨਾਹ ਕੋਈ ਨਾ। ਵੇ ਸਾਨੂੰ ਲੁੱਟਿਆ ਏ ਆਪਣੇ ਲੁਟੇਰਿਆਂ, ਗੈਰਾਂ ਦਾ ਤੇ ਗੁਨਾਹ ਕੋਈ ਨਾ। ਸਾਡੀ ਹਿੱਕ ਤੇ ਸਾਡੇ ਹੀ ਕੰਡੇ ਬੀਜਦੇ, ਤੇ ਬਚਣੇ ਦਾ ਰਾਹ ਕੋਈ ਨਾ। ਸਾਨੂੰ ਲੁੱਟਿਆ ਏ ਆਪਣੇ ਲੁਟੇਰਿਆਂ, ਗੈਰਾਂ ਦਾ ਤੇ ਗੁਨਾਹ ਕੋਈ ਨਾ, ਗੈਰਾਂ ਦਾ ਤੇ ਗੁਨਾਹ ਕੋਈ ਨਾ, ਗੈਰਾਂ ਦਾ ਤੇ ਗੁਨਾਹ ਕੋਈ ਨਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।